बोल गणपति महाराज की जय।
ਚਲੋ ਉਸ ਹਿਸਾਬ ਨਾਲ ਫਿਰ ਮਾੜਾ।
बोल गणपति महाराज की जय।
ਅਸ਼ਟਮੀ ਦੇ ਤੌਰ 'ਤੇ ਸਾਰਿਆਂ ਨੂੰ ਦੇਸ਼ ਦੇ ਬਾਅਦ ਵਿੱਚ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ ਵਧਾਈਆਂ, ਸ਼ੁਭ ਕਾਮਨਾਵਾਂ। ਬਹੁਤ ਵੱਡਾ ਤਿਉਹਾਰ ਹੈ, ਸਾਰੇ ਪਾਸੇ ਬਹੁਤ ਵਧੀਆ ਮਨਾਇਆ ਜਾਂਦਾ ਹੈ। ਕੈਨੇਡਾ ਦੇ ਵਿੱਚ ਵੀ ਬਹੁਤ ਧੂਮਧਾਮ ਨਾਲ। ਤੇ ਬਸ ਇਹੀ ਸ਼ੁਭ ਕਾਮਨਾਵਾਂ ਦਿੰਦੇ ਹੋਏ। ਹਾਂ।
ਨੂੰ ਸਾਡੇ ਇਹ ਤਿਉਹਾਰ ਨੇ ਜੋ ਇਹ ਬੜੀ ਧੂਮਧਾਮ ਨਾਲ ਮਨਾਉਣੇ ਚਾਹੀਦੇ, ਸ਼ਰਧਾ ਪੂਰਵਕ ਮਨਾਉਣੇ ਚਾਹੀਦੇ ਆ। ਸਾਰੇ ਧਰਮਾਂ ਨੂੰ ਮਨਾਉਣੇ ਚਾਹੀਦੇ। ਕੋਈ ਤਾਂ ਸਾਡੇ ਪੰਜਾਬ 'ਚ ਵੈਸੇ ਹੀ ਕੋਈ ਧਰਮ ਦਾ ਤਾਂ ਕੋਈ ਹੈ ਹੀ ਨਹੀਂਗਾ ਵੀ ਆਪਸੀ ਭੇਦਭਾਵ ਆ। ਸੋ ਸਾਰੇ ਵੀਰਾਂ ਦਾ ਧੰਨਵਾਦ, ਸਾਰਿਆਂ ਨੇ ਬਹੁਤ ਸ਼ਰਧਾ ਪੂਰਵਕ ਮਨਾਇਆ, ਸਾਥ ਦਿੱਤਾ। ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਸਾਡੇ ਨਗਰ ਤੇ ਤੇ ਸਾਰੇ ਪੰਜਾਬ ਤੇ ਭਗਵਾਨ ਆਪਣੀ ਕਿਰਪਾ ਬਣਾਈ ਰੱਖੇ।
ਭਗਵਾਨ ਕੀ ਜੈ।
ਬਸ ਠੀਕ ਹੈ, thank you.
बोल गणपति महाराज की जय।